ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਨਾਵਲ ਕਦੇ ਭੁੱਲ ਕਦੇ ਪਛਤਾਵਾ ਲੇਖਕ ਰਵਿੰਦਰ ਸਿੰਘ ਹੈਪੀ ਫਰੀਦਕੋਟੀਆ ਵੱਲੋਂ ਲਿਖਿਆ ਗਿਆ ਹੈ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਵਕਤ ਗੁਜ਼ਰਦੇ ਗੁਜ਼ਰਦੇ 10 ਸਾਲ ਲੰਘ ਜਾਂਦੇ ਹਨ ਤੇ ਚਾਂਦਨੀ ਆਪਣੀ ਧੀ ਬਖਸ਼ੀ ਨੂੰ ਆਪਣੇ ਨਾਲ ਲਾ ਥੋੜ੍ਹਾ ਥੋੜ੍ਹਾ ਕੰਮ ਵੀ ਸਿਖਾਉਣ ਲੱਗਦੀ ਹੈ। ਚਿਮਟੇ, ਤਵੇ, ਬਾਲਟੀਆਂ, ਬੱਠਲ ਬਣਾ ਪਿੰਡ ਪਿੰਡ ਆਪਣੇ ਨਾਲ ਲੈ ਕੇ ਜਾਣਾ ਸ਼ੁਰੂ ਕਰ ਦਿੰਦੀ ਹੈ। ਇੱਕ ਵਾਰ ਚਾਂਦਨੀ ਇਸੇ ਤਰ੍ਹਾਂ ਬਖਸ਼ੀ ਨੂੰ ਨਾਲ ਲੈ ਕੇ ਜੰਟੇ ਦੇ ਪਿੰਡ ਚਲੀ ਜਾਂਦੀ ਹੈ ਤੇ ਪਿੰਡ ਦੀ ਗਲੀ ਗਲੀ ਵਿੱਚ ਬਾਲਟੀਆਂ, ਬੱਠਲ, ਚਿਮਟੇ, ਤਵੇ ਬਣਾਉਣ ਦਾ ਹੋਕਾ ਦਿੰਦੀਆਂ ਨੇ। ਚਾਂਦਨੀ ਕਹਿੰਦੀ ਬੂਹਾ ਖੜਕਾ ਕੇ, "ਬੀਬੀ, ਕੋਈ ਚਿਮਟਾ ਤਵਾ ਬਣਾਉਣਾ ਹੋਵੇ, ਕੋਈ ਬੱਠਲ ਬਾਲਟੀ ਨੂੰ ਥੱਲਾ ਲਵਾਉਣਾ ਹੋਵੇ?" ਜਗੀਰੋ ਕਹਿੰਦੀ, "ਨਹੀਂ ਭਾਈ, ਕੁਝ ਨਹੀਂ ਠੀਕ ਕਰਾਉਣਾ।" ਚਾਂਦਨੀ ਅਗਲੇ ਘਰ ਬੂਹਾ ਖੜਕਾਉਂਦੀ ਹੋਈ, "ਹਾਂ ਬੀਬੀ, ਕੋਈ ਚਿਮਟਾ ਤਵਾ ਬਣਾਉਣਾ, ਕੋਈ ਬੱਠਲ ਬਾਲਟੀ ਠੀਕ ਕਰਾਉਣਾ, ਥੱਲਾ ਲਵਾਉਣਾ ਹੋਵੇ?" ਗਿਆਨ ਕੌਰ: "ਹਾਂ, ਹੈਗੀ ਆ ਬਾਲਟੀ ਥੱਲਾ ਲਵਾਉਣ ਵਾਲੀ, ਰੁਕ ਜ਼ਰਾ, ਮੈਂ ਲਿਆਉਣੀ ਆਂ ਚੁੱਕ ਕੇ, ਰੁਕ ਮਿੰਟ।" ਚਾਂਦਨੀ ਕਹਿੰਦੀ, "ਲੈ ਆ ਬੀਬੀ, ਖੜ੍ਹੀ ਈ ਆਂ। ਨਾਲੇ ਬੀਬੀ, ਜੇ ਦੋ ਰੋਟੀਆਂ ਪਈਆਂ ਤਾਂ ਲਿਆ ਦੇ, ਭੁੱਖ ਬਹੁਤ ਲੱਗੀ ਆ।" ਚੁੰਨੀ ਨਾਲ ਮੂੰਹ ਸਾਫ਼ ਕਰਦੀ ਹੋਈ ਕਹਿੰਦੀ ਹੈ। ਗਿਆਨ ਕੌਰ ਕਹਿੰਦੀ, ਬਾਲਟੀ ਨੂੰ ਲਿਆ ਫੜਾਉਂਦੀ ਹੋਈ ਕਹਿੰਦੀ, "ਦੇਖ ਲੈ ਭਾਈ ਕੁੜੀਏ, ਥੱਲਾ ਵਧੀਆ ਮੋਟਾ ਕਰ ਲਾਵੀਂ।" ਚਾਂਦਨੀ ਕਹਿੰਦੀ, "ਹਾਂ ਭੈਣੇ, ਵਧੀਆ ਹੀ ਲਾਵਾਂਗੇ।" ਬਖਸ਼ੀ: "ਨਾਲੇ ਜੇ ਵਧੀਆ ਨਾ ਲਾਵਾਂਗੇ, ਫਿਰ ਤੂੰ ਸਾਡੇ ਕੋਲੇ ਅਗਲੇ ਗੇੜੇ ਕੋਈ ਕੰਮ ਕਿਵੇਂ ਕਰਾਵੇਂਗੀ ਬੀਬੀ?" ਗਿਆਨ ਕੌਰ ਕਹਿੰਦੀ, "ਬੜੀ ਪਿਆਰੀ ਬੱਚੀ ਐ, ਬੜਾ ਪਿਆਰਾ ਬੋਲਦੀ ਐ, ਸਿਆਣਿਆਂ ਵਾਂਗ ਗੱਲਾਂ ਕਰਦੀ ਐ ਤੇਰੀ ਧੀ।" ਚਾਂਦਨੀ ਕਹਿੰਦੀ, "ਧੀ ਕਿਹਦੀ ਆ ਬੀਬੀ?" ਬਖਸ਼ੀ: "ਮੈਂ ਤੈਨੂੰ ਰੋਟੀ ਪੁੱਛਿਆ ਸੀ ਬੀਬੀ, ਹੈਗੀ ਆ? ਭੁੱਖ ਲੱਗੀ ਆ।" ਗਿਆਨ ਕੌਰ ਕਹਿੰਦੀ, "ਧੀਏ, ਰੋਟੀ ਤਾਂ ਹੁਣੇ ਪਕਾ ਕੇ ਖੇਤ ਭੇਜੀ ਆ, ਘਰ ਲਈ ਤਾਂ ਲਾਹੁਣੀ ਆ ਅਜੇ। ਰੁਕ, ਮੈਂ ਲੱਸੀ ਦਾ ਜੱਗ ਲਿਆਉਣੀ ਆਂ ਭਰ ਕੇ, ਉਹ ਪੀ ਲੈਣਾ ਤੁਸੀਂ।" ਤੇ ਲੱਸੀ ਪੀ ਚਾਂਦਨੀ ਤੇ ਬਖਸ਼ੀ ਅਗਲੇ ਘਰਾਂ ਨੂੰ ਹੋਕੇ ਦਿੰਦੀਆਂ ਤੁਰ ਪੈਂਦੀਆਂ ਨੇ। ਫਿਰ ਅਚਾਨਕ ਜੰਟੇ ਕੇ ਘਰ ਦਾ ਬੂਹਾ ਖੜਕਾ ਕੇ ਕਹਿੰਦੀਆਂ ਨੇ। ਚਾਂਦਨੀ ਕਹਿੰਦੀ, "ਭਾਈ, ਕੋਈ ਚਿਮਟਾ ਤਵਾ ਬਣਾਉਣਾ ਹੋਵੇ ਜਾਂ ਬੱਠਲ ਬਾਲਟੀ ਠੀਕ ਕਰਾਉਣਾ ਹੋਵੇ।" ਦੋ ਤਿੰਨ ਵਾਰ ਕਹਿ ਅੱਗੇ ਤੁਰਨ ਲੱਗਦੀ ਕਹਿੰਦੀ ਹੈ, "ਲੱਗਦਾ ਕੋਈ ਘਰ ਨਹੀਂ ਹੈਗਾ, ਚੱਲਦੇ ਆਂ ਅਗਲੇ ਘਰ।" ਬਖਸ਼ੀ ਕਹਿੰਦੀ, "ਅੰਮੀ, ਉਹ ਦੇਖੋ, ਮੰਜੇ 'ਤੇ ਕੋਈ ਪਿਆ ਏ।"
ਮੈਂ ਉਹਨੂੰ ਰੋਟੀ ਪੁੱਛ ਕੇ ਆਉਂਦੀ ਆਂ, ਤੁਸੀਂ ਚੱਲੋ, ਮੈਂ ਆਉਂਦੀ ਆਂ ਤੁਹਾਡੇ ਮਗਰ ਹੀ ਬਸ। ਚਾਂਦਨੀ ਅਗਲੇ ਘਰ ਨੂੰ ਤੁਰ ਪੈਂਦੀ ਹੈ ਤੇ ਬਖਸ਼ੀ ਬੂਹੇ ਨੂੰ ਧੱਕਦੀ ਅੰਦਰ ਲੰਘ ਆਉਂਦੀ ਹੈ ਤੇ ਮੰਜੇ ਕੋਲ ਜਿੱਥੇ ਧੰਨ ਕੌਰ ਪਈ ਹੁੰਦੀ ਹੈ, ਉੱਥੇ ਖੜ੍ਹ ਕਹਿੰਦੀ ਹੈ। ਬਖਸ਼ੀ ਕਹਿੰਦੀ, ਬੀਬੀ, ਬੀਬੀ, ਓ ਬੀਬੀ, ਬੋਲਦੀ ਕਿਉਂ ਨਹੀਂ? ਬੀਬੀ, ਕੀ ਗੱਲ ਐ ਬੀਬੀ? ਤੇ ਧੰਨ ਕੌਰ ਐਨੇ ਵਾਰ ਬੁਲਾਉਣ 'ਤੇ ਉਹ ਜਦ ਨਹੀਂ ਬੋਲਦੀ ਤਾਂ ਬਖਸ਼ੀ ਉਸ ਦੀ ਬਾਂਹ ਫੜ ਹਲੂਣਦੀ ਹੈ ਤਾਂ ਧੰਨ ਕੌਰ ਨੂੰ ਬਖਸ਼ੀ ਦੇ ਹੱਥ ਨੂੰ ਲੱਗਣ ਕਾਰਨ ਸਰੀਰ ਵਿੱਚ ਕਰੰਟ ਜਿਹਾ ਦੌੜਦਾ ਹੈ ਤੇ ਉਹ ਥੋੜ੍ਹੀ ਜਿਹੀ ਟੇਢੀ ਧੌਣ ਕਰਦੀ ਹੋਈ ਬਖਸ਼ੀ ਨੂੰ ਦੇਖਦੀ ਹੈ ਤੇ ਫਿਰ ਬਖਸ਼ੀ ਬੋਲਦੀ ਹੈ, ਕੀ ਗੱਲ ਹੈ ਬੀਬੀ, ਬੋਲਦੀ ਕਿਉਂ ਨਹੀਂ? ਕੀ ਗੱਲ, ਬਿਮਾਰ ਆ ਕੀ? ਧੰਨ ਕੌਰ ਮਨ ਵਿੱਚ ਕਹਿੰਦੀ ਹੈ ਕਿ ਕੌਣ ਆ ਇਹ ਬੱਚੀ ਜਿਸ ਦੇ ਹੱਥ ਲੱਗਣ ਨਾਲ ਮੇਰੇ ਸਰੀਰ ਵਿੱਚ ਝੁਰਨਾਹਟ ਜਿਹੀ ਛਿੜ ਗਈ? ਕੌਣ ਹੈ ਇਹ ਕੁੜੀ ਜਿਸ ਨੂੰ ਦੇਖ ਮੇਰੇ ਦਿਲ ਨੂੰ ਖਿੱਚ ਜਿਹੀ ਪੈ ਰਹੀ ਏ? ਤੇ ਫਿਰ ਧੰਨ ਕੌਰ ਦੀਆਂ ਅੱਖਾਂ ਵਿੱਚੋਂ ਹੰਝੂ ਵਗਣ ਲੱਗਦੇ ਹਨ। ਐਨੇ ਨੂੰ ਬਾਹਰੋਂ ਜਾਂਟਾ ਆ ਜਾਂਦਾ ਹੈ ਤੇ ਧੰਨ ਕੌਰ ਦੇ ਕੋਲ ਖੜ੍ਹੀ ਬੱਚੀ ਨੂੰ ਦੇਖ ਤੇ ਧੰਨ ਕੌਰ ਨੂੰ ਧੌਣ ਹਿਲਾਉਂਦੇ ਹੋਏ ਦੇਖ ਉਹ ਹੈਰਾਨ ਹੋ ਜਾਂਦਾ ਹੈ ਤੇ ਭੱਜ ਕੇ ਉਹ ਮੰਜੇ 'ਤੇ ਹੱਥ ਰੱਖਦਿਆਂ ਕਹਿੰਦਾ ਹੈ, ਜਾਂਟਾ ਕਹਿੰਦਾ, ਧੰਨ ਕੁਰੇ, ਓ ਧੰਨ ਕੁਰੇ, ਧੰਨ ਕੁਰੇ। ਤੇ ਫਿਰ ਬਖਸ਼ੀ ਦੇ ਸਿਰ 'ਤੇ ਹੱਥ ਰੱਖਦੇ ਹੋਏ, ਧੀਏ ਕੌਣ ਆ ਤੂੰ? ਇੱਥੇ ਕਿਵੇਂ ਆਈ ਏਂ? ਦੱਸ ਧੀਏ, ਬੋਲ, ਕੌਣ ਆ ਤੂੰ? ਬਖਸ਼ੀ ਕਹਿੰਦੀ, ਸਰਦਾਰਾ, ਮੈਂ ਤਾਂ ਇੱਥੇ ਰੋਟੀ ਪੁੱਛਣ ਆਈ ਸੀ ਤੇ ਮੈਂ ਬੀਬੀ ਨੂੰ ਮੰਜੇ 'ਤੇ ਪਈ ਦੇਖ ਅੰਦਰ ਆ ਗਈ। ਮੈਂ ਬੀਬੀ ਨੂੰ ਬੜੀਆਂ ਆਵਾਜ਼ਾਂ ਮਾਰੀਆਂ ਪਰ ਇਹ ਬੋਲੀ ਨਹੀਂ। ਕੀ ਗੱਲ ਐ, ਬਿਮਾਰ ਆ ਸਰਦਾਰਾ? ਜਾਂਟਾ ਕਹਿੰਦਾ, ਹਾਂ ਧੀਏ, ਹਾਂ, ਇਹ ਬਿਮਾਰ ਆ ਬਹੁਤ ਚਿਰਾਂ ਦੀ। ਪਿਛਲੇ 10 ਸਾਲਾਂ ਤੋਂ ਇਹ ਨਾ ਬੋਲਦੀ ਹੈ, ਨਾ ਹੀ ਹਿਲਦੀ ਜੁਲਦੀ ਹੈ, ਬਸ ਦੇਖਦੀ ਰਹਿੰਦੀ ਹੈ। ਪਰ ਤੇਰੇ ਪੈਰ ਘਰੇ ਪੈਣ ਨਾਲ ਅੱਜ ਇਸ ਨੇ ਧੌਣ ਵੀ ਹਿਲਾਈ ਏ ਤੇ ਇਹਨਾਂ ਖਾਮੋਸ਼ ਅੱਖਾਂ ਵਿੱਚੋਂ ਅੱਜ ਹੰਝੂ ਵੀ ਵਗਣ ਲੱਗੇ ਨੇ। ਤੂੰ ਬਹੁਤ ਕਰਮਾਂ ਵਾਲੀ ਏ ਧੀਏ। ਬਖਸ਼ੀ ਕਹਿੰਦੀ, ਸੱਚੀਂ ਇਹ ਐਨੇ ਸਾਲਾਂ ਤੋਂ ਹਿੱਲੇ ਤੱਕ ਨਹੀਂ? ਜਾਂਟਾ ਕਹਿੰਦਾ, ਹਾਂ ਹਾਂ ਧੀਏ, ਇਹ 10 ਸਾਲਾਂ ਤੋਂ ਇੱਕ ਲੱਕੜ ਵਾਂਗ ਪਈ ਏ। ਧੀਏ, ਤੂੰ ਇਹਨੂੰ ਇੱਕ ਵਾਰ ਫੇਰ ਬੁਲਾ ਕੇ ਦੇਖ, ਸ਼ਾਇਦ ਇਹ ਬੋਲ ਵੀ ਪਵੇ ਤੇਰੇ ਕਹਿਣ 'ਤੇ, ਤੇਰੀ ਆਵਾਜ਼ ਸੁਣ ਕੇ। ਬਖਸ਼ੀ ਕਹਿੰਦੀ, ਹਾਂ ਹਾਂ, ਮੈਂ ਬੁਲਾ ਕੇ ਦੇਖਦੀ ਹਾਂ, ਜੇ ਕਿਤੇ ਬੋਲ ਹੀ ਪਏ। ਬੀਬੀ, ਬੀਬੀ, ਬੋਲੋ ਬੀਬੀ, ਇੱਕ ਵਾਰ ਬੋਲ ਬੀਬੀ, ਵੇਖ ਤੈਨੂੰ ਬਖਸ਼ੀ ਬੁਲਾ ਰਹੀ ਹੈ।
ਐਨੇ ਨੂੰ ਚਾਂਦਨੀ ਵੀ ਬਖਸ਼ੀ ਦੇ ਮਗਰ ਹੀ ਜੰਟੇ ਦੇ ਘਰ ਆ ਜਾਂਦੀ ਹੈ ਤੇ ਬਖਸ਼ੀ ਨੂੰ ਦੇਖਦੀ ਹੋਈ ਆਵਾਜ਼ ਦੇ ਆਖਦੀ ਹੈ। ਚਾਂਦਨੀ: ਬਖਸ਼ੀ ਧੀਏ, ਕਿੱਥੇ ਰੁੱਝ ਗਈ? ਮੈਂ ਉਡੀਕ-ਉਡੀਕ ਕੇ ਆਈ ਆਂ ਤੈਨੂੰ ਦੇਖਣ। ਬਖਸ਼ੀ ਕਹਿੰਦੀ, ਅੰਮਾ, ਦੇਖੋ ਇਹ ਬੀਬੀ ਜੀ ਕਿੰਨੇ ਸਾਲਾਂ ਤੋਂ ਬੋਲਦੇ ਚੱਲਦੇ ਨਹੀਂ, ਬਹੁਤ ਬਿਮਾਰ ਨੇ ਇਹ, ਪਰ ਮੇਰੇ ਹੱਥ ਨਾਲ ਥੋੜ੍ਹਾ ਜਿਹਾ ਹਿੱਲੇ ਨੇ, ਅੱਖਾਂ ਵਿੱਚ ਪਾਣੀ ਵੀ ਆ ਰਿਹਾ ਇਹਨਾਂ ਦੇ। ਜੰਟਾ ਕਹਿੰਦਾ, ਆ ਆ ਭੈਣੇ, ਅੱਛਾ ਤਾਂ ਇਹ ਤੇਰੀ ਧੀ ਏ, ਬਹੁਤ ਪਿਆਰੀ ਐ। ਚਾਂਦਨੀ ਕਹਿੰਦੀ, ਹਾਂ, ਮੇਰੀ ਹੀ ਧੀ ਆ ਇਹ ਸਰਦਾਰਾ, ਕੀ ਹੋਇਆ ਆ ਭੈਣ ਨੂੰ? ਜੰਟਾ ਕਹਿੰਦਾ, ਕੀ ਦੱਸਾਂ ਭੈਣੇ, ਬੜੀ ਦਰਦ ਭਰੀ ਕਹਾਣੀ ਆ ਸਾਡੀ। ਚਾਂਦਨੀ ਕਹਿੰਦੀ, ਪਰ ਕੀ ਹੋਇਆ ਇਹਨੂੰ, ਕੀ ਗੱਲ ਹੋਈ ਸੀ ਭੈਣ ਇਹਨੂੰ? ਜੰਟਾ ਕਹਿੰਦਾ, ਬਸ ਸਾਡੀ ਕਿਸਮਤ ਵਿੱਚ ਹੀ ਇਹ ਲਿਖਿਆ ਸੀ ਸ਼ਾਇਦ, ਇਹ ਤਾਂ 10 ਸਾਲਾਂ ਤੋਂ ਲੱਕੜ ਬਣ ਕੇ ਇਸੇ ਤਰ੍ਹਾਂ ਪਈ ਐ। ਬੜੇ ਮਸੀਤਾਂ ਤੇ ਮੱਥੇ ਰਗੜੇ ਨੇ, ਬੜੀਆਂ ਸੁੱਖਾਂ ਸੁੱਖੀਆਂ ਨੇ, ਪਰ ਇਹਨੂੰ ਫਰਕ ਨਹੀਂ ਪਿਆ। ਚਾਂਦਨੀ ਕਹਿੰਦੀ, ਅੱਛਾ ਸਰਦਾਰਾ। ਜੰਟਾ ਕਹਿੰਦਾ, ਹੋਰ ਭੈਣੇ ਕੀ ਦੱਸਾਂ, ਪਰ ਤੇਰੀ ਇਹ ਧੀ ਬਹੁਤ ਕਰਮਾਂ ਵਾਲੀ ਏ। ਇਹਦੇ ਘਰ ਵਿੱਚ ਪੈਰ ਪਾਉਣ ਨਾਲ ਇਸ ਘਰ ਵਿੱਚ ਥੋੜ੍ਹੀ ਆਸ ਜਾਗੀ ਆ। ਇਸਦੇ ਹੱਥ ਲਾਉਣ ਨਾਲ ਇਹਨੇ ਥੋੜ੍ਹੀ ਧੌਣ ਮੋੜੀ ਐ ਤੇ ਦੇਖ ਅੱਖਾਂ ਵੀ ਡੁੱਲ੍ਹ ਰਹੀਆਂ ਇਹਦੀਆਂ। ਸੱਚੀ ਬਹੁਤ ਕਰਮਾਂ ਵਾਲੀ ਏ ਤੇਰੀ ਧੀ। ਚਾਂਦਨੀ ਕਹਿੰਦੀ, ਇਹ ਤਾਂ ਹੀ ਕਰਮਾਂ ਵਾਲੀ ਐ ਸਰਦਾਰਾ, ਮੇਰੇ ਲਈ ਤਾਂ ਮੇਰੀ ਧੀ ਅੱਲਾ ਤਾਲਾ ਦਾ ਬਖਸ਼ਿਆ ਤੋਹਫ਼ਾ ਏ। ਨਜ਼ਰ ਨਾ ਲੱਗੇ ਕਿਸੇ ਦੀ ਮੇਰੀ ਧੀ ਬਖਸ਼ੀ ਨੂੰ। ਜੰਟਾ ਕਹਿੰਦਾ, ਨਾਮ ਵੀ ਬੜਾ ਸੋਹਣਾ ਰੱਖਿਆ ਏ ਬਖਸ਼ੀ, ਬਹੁਤ ਸੋਹਣਾ ਐ ਇਸ ਦੀ ਤਰ੍ਹਾਂ। ਚਾਂਦਨੀ, ਇਹ ਨਾਂ ਤਾਂ। ਚਾਂਦਨੀ ਦੀ ਗੱਲ ਪੂਰੀ ਹੋਣ ਤੋਂ ਪਹਿਲਾਂ ਧੰਨ ਕੌਰ ਮੂੰਹ ਨੂੰ ਖੋਲ੍ਹਦੀ ਤੇ ਬੋਲਣ ਦੀ ਕੋਸ਼ਿਸ਼ ਕਰਦੀ ਹੈ ਤੇ ਸਾਰਿਆਂ ਦਾ ਧਿਆਨ ਧੰਨ ਕੌਰ ਵੱਲ ਹੋ ਜਾਂਦਾ ਹੈ ਤੇ ਬਖਸ਼ੀ ਉਸ ਨੂੰ ਦੇਖ ਖੁਸ਼ ਹੋਏ ਹੋਏ ਕਹਿੰਦੀ ਹੈ। ਬਖਸ਼ੀ ਕਹਿੰਦੀ, ਹਾਂ ਹਾਂ ਬੀਬੀ ਬੋਲ, ਬੋਲ ਬੀਬੀ, ਕੀ ਬੋਲਣਾ ਏ ਤੂੰ ਬੋਲ। ਜੰਟਾ ਕਹਿੰਦਾ, ਸ਼ਾਬਾਸ਼ ਧੀਏ ਸ਼ਾਬਾਸ਼, ਬੁਲਾ ਬੁਲਾ ਇਹਨੂੰ, ਬੋਲ ਭਾਈ ਧੰਨ ਕੁਰੇ, ਤੇਰੀ ਆਵਾਜ਼ ਸੁਣਨ ਨੂੰ ਮੇਰੇ ਕੰਨ ਤਰਸ ਗਏ ਨੇ। ਬੋਲ ਕੁਝ ਤਾਂ ਬੋਲ। ਅੱਖਾਂ ਵਿੱਚ ਹੰਝੂ ਕੇਰਦਾ ਹੋਇਆ ਉਸਦੇ ਚਿਹਰੇ ਨੂੰ ਹਿਲਾਉਂਦਾ ਹੋਇਆ ਕਹਿੰਦਾ। ਬਖਸ਼ੀ ਕਹਿੰਦੀ, ਬੋਲ ਬੀਬੀ, ਵੇਖ ਸਰਦਾਰ ਜੀ ਤੇਰੀ ਆਵਾਜ਼ ਸੁਣਨ ਨੂੰ ਤਰਸ ਰਹੇ ਨੇ। ਚਾਂਦਨੀ ਕਹਿੰਦੀ, ਬੋਲ ਭੈਣ ਬੋਲ, ਕੀ ਕਹਿਣਾ ਏ ਬੋਲ।
ਧੰਨ ਕੌਰ ਕੰਬਦੀ ਹੋਈ ਆਵਾਜ਼ ਤੇ ਸਿਰ ਨੂੰ ਉੱਪਰ ਚੁੱਕਣ ਦੀ ਕੋਸ਼ਿਸ਼ ਕਰਦੀ ਹੋਈ, ਮੇ ਮੇ ਮੇਰ ਮੇਰੀ ਮੇਰੀ। ਜੰਟਾ, ਹਾਂ ਹਾਂ, ਮੇਰੀ ਕੀ? ਬਖਸ਼ੀ ਕਹਿੰਦੀ, ਹਾਂ ਬੀਬੀ ਬੋਲ, ਕੀ ਮੇਰੀ? ਧੰਨ ਕੌਰ, ਮੇ ਮੇ ਮੇਰੀ ਧੀ, ਮੇਰੀ ਧੀ ਕਿੱਥੇ ਆ? ਚਾਂਦਨੀ ਕਹਿੰਦੀ, ਧੀ? ਕਿਹੜੀ ਧੀ? ਸਰਦਾਰਾ, ਕਿਹੜੀ ਧੀ ਦੀ ਗੱਲ ਕਰਦੀ ਆ ਭੈਣ? ਕਿਹੜੀ ਧੀ ਬਾਰੇ ਪੁੱਛ ਰਹੀ ਆ ਇਹ? ਜੰਟਾ ਕਹਿੰਦਾ, ਹਾਂ ਧੰਨ ਕੁਰੇ ਹਾਂ, ਤੇਰੀ ਧੀ ਆਵੇਗੀ, ਆਪਾਂ ਲੱਭਾਂਗੇ ਆਪਣੀ ਧੀ ਨੂੰ, ਤੂੰ ਚਿੰਤਾ ਨਾ ਕਰ, ਤੂੰ ਠੀਕ ਹੋ ਜਾ ਬਸ। ਧੰਨ ਕੌਰ ਕਹਿੰਦੀ, ਮੇਰੀ ਧੀ, ਮੇਰੀ ਧੀ, ਮੈਨੂੰ ਦੇ ਦੇਵੋ ਮੇਰੀ ਧੀ ਨੂੰ। ਇਹ ਬੋਲਦੀ ਬੋਲਦੀ ਧੰਨ ਕੌਰ ਫਿਰ ਬੇਹੋਸ਼ ਹੋ ਜਾਂਦੀ ਹੈ। ਜੰਟਾ ਕਹਿੰਦਾ, ਬੋਲ ਬੋਲ ਧੰਨ ਕੁਰੇ, ਓ ਧੰਨ ਕੁਰੇ, ਬੋਲ ਧੰਨ ਕੁਰੇ ਬੋਲ। ਆਹਾ, ਉੱਚੀ ਉੱਚੀ ਰੋਣ ਲੱਗ ਪੈਂਦਾ ਹੈ। ਚਾਂਦਨੀ ਕਹਿੰਦੀ, ਸਰਦਾਰਾ ਸਬਰ ਕਰ, ਸਭ ਠੀਕ ਹੋ ਜਾਊਗਾ, ਇਹ ਦੁਬਾਰਾ ਉੱਠ ਕੇ ਬੋਲੂਗੀ, ਤੂੰ ਹੌਸਲਾ ਰੱਖ, ਰੋ ਨਾ। ਬਖਸ਼ੀ ਕਹਿੰਦੀ, ਹਾਂ ਸਰਦਾਰਾ, ਇਹ ਬੀਬੀ ਜ਼ਰੂਰ ਬੋਲੂਗੀ, ਇਹ ਹੁਣ ਠੀਕ ਹੋ ਗਈ ਆ, ਤੂੰ ਰੋ ਨਾ। ਜੰਟਾ ਕਹਿੰਦਾ, ਆ ਮੇਰੀ ਧੀ ਰਾਣੀ, ਬੋਲ ਕੀ ਖਾਣਾ ਏ ਤੂੰ, ਦੱਸ ਕੀ ਚਾਹੀਦਾ ਏ ਤੈਨੂੰ? ਆਪਣੇ ਹੱਥਾਂ ਨਾਲ ਆਪਣੀਆਂ ਅੱਖਾਂ ਨੂੰ ਪੂੰਝਦਾ ਹੋਇਆ ਕਹਿੰਦਾ ਹੈ। ਬਖਸ਼ੀ ਕਹਿੰਦੀ, ਬਸ ਭੁੱਖ ਲੱਗੀ ਸੀ ਸਰਦਾਰਾ ਜੀ, ਰੋਟੀ ਦੇ ਦੇਵੋ। ਜੰਟਾ ਕਹਿੰਦਾ, ਹਾਂ ਹਾਂ, ਰੋਟੀ ਦੀ ਕਿਹੜੀ ਗੱਲ ਐ ਧੀ ਰਾਣੀਏ, ਚੱਲ ਤੈਨੂੰ ਰੋਟੀ ਲਿਆ ਕੇ ਦਿੰਦਾ, ਆ ਜਾ, ਆ ਜਾ ਮੇਰੀ ਧੀ। ਰਸੋਈ ਵੱਲ ਨੂੰ ਤੁਰਦੇ ਹੋਏ ਬਖਸ਼ੀ ਨੂੰ ਹੱਥ ਨਾਲ ਇਸ਼ਾਰਾ ਕਰਦਾ ਹੋਇਆ ਕਹਿੰਦਾ ਹੈ। ਤੇ ਫਿਰ ਜੰਟਾ ਰਸੋਈ ਵਿੱਚੋਂ ਲਿਆ ਬਖਸ਼ੀ ਨੂੰ 6-7 ਰੋਟੀਆਂ ਤੇ ਕੌਲੀ ਵਿੱਚ ਸਬਜ਼ੀ ਤੇ ਉੱਪਰ ਮੱਖਣੀ ਰੱਖ ਕੇ ਲਿਆ ਕੇ ਦਿੰਦਾ ਤੇ ਕਹਿੰਦਾ ਹੈ। ਜੰਟਾ ਕਹਿੰਦਾ, ਹੋਰ ਕੀ ਚਾਹੀਦਾ ਦੱਸ ਧੀ ਰਾਣੀਏ, ਬੋਲ। ਬਖਸ਼ੀ ਕਹਿੰਦੀ, ਹੋਰ ਤਾਂ ਕੁਝ ਨਹੀਂ ਚਾਹੀਦਾ, ਬਸ ਰੋਟੀ ਹੀ ਖਾਣੀ ਸੀ। ਚਾਂਦਨੀ ਕਹਿੰਦੀ, ਨਾ ਨਾ ਸਰਦਾਰਾ, ਹੋਰ ਕੁਝ ਨਹੀਂ ਚਾਹੀਦਾ, ਬਸ ਤੂੰ ਭੈਣ ਦਾ ਧਿਆਨ ਰੱਖ, ਅਸੀਂ ਕੱਲ੍ਹ ਨੂੰ ਵੀ ਆਵਾਂਗੇ ਪਤਾ ਲੈਣ ਭੈਣ ਦਾ, ਫਿਕਰ ਨਾ ਕਰ, ਸਭ ਠੀਕ ਹੋ ਜਾਵੇਗਾ। ਬਖਸ਼ੀ ਹੱਥੋਂ ਰੋਟੀਆਂ ਨੂੰ ਫੜ ਸਬਜ਼ੀ ਦੀ ਕੌਲੀ ਤੇ ਮੱਖਣੀ ਨੂੰ ਰੋਟੀਆਂ ਉੱਤੇ ਉਲਟਾਉਂਦੀ ਹੋਈ ਕਹਿੰਦੀ ਹੈ। ਤੇ ਫਿਰ ਚਾਂਦਨੀ ਬਖਸ਼ੀ ਦੀ ਬਾਂਹ ਫੜ ਆਪਣੇ ਨਾਲ ਲੈ ਤੁਰਦੀ ਹੈ। ਬਾਕੀ ਕੱਲ੍ਹ ਦੀ ਵੀਡੀਓ ਵਿੱਚ ਜਾਰੀ ਰੱਖਾਂਗੇ। ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਜੇ ਤੁਸੀਂ ਸਾਡੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਧੰਨਵਾਦ।